ਵਿਆਹ ਵਾਲੇ ਮੁੰਡੇ ਨੂੰ ਲੱਗੀ ਛੜੇ ਦੀ ਨਜ਼ਰ, ਹਸਪਤਾਲ ਵਿੱਚ ਲਏ ਫੇਰੇ। ਤੁਸੀਂ ਪੈਲਸਾਂ ਵਿੱਚ ਵਿਆਹ ਹੁੰਦੇ ਤਾਂ ਬਹੁਤ ਦੇਖੇ ਹੋਣਗੇ, ਪਰ ਹੁਣ ਇੱਕ ਵਿਆਹ ਦੀ ਬਿਲਕੁਲ ਅਨੋਖੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਮੁੰਡਾ ਕੁੜੀ ਦਾ ਵਿਆਹ ਹੋ ਰਿਹਾ ਏ, ਪਰ ਇਹ ਵਿਆਹ ਕਿਸੇ ਮੰਡਪ ਤੇ ਜਾਂ ਪੈਲਸ ਵਿੱਚ ਨਹੀਂ, ਸਗੋਂ ਇੱਕ ਹਸਪਤਾਲ ਦੇ ਹਾਲ ਵਿੱਚ ਹੋ ਰਿਹਾ ਏ। ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਾਲਾ ਮੁੰਡਾ ਹਸਪਤਾਲ ਦੇ ਬੈੱਡ ਤੇ ਪਿਆ ਏ ਤੇ ਕੁੜੀ ਉਸ ਦੇ ਆਲੇ ਦੁਆਲੇ ਫੇਰੇ ਲੈ ਰਹੀ ਏ। ਦਰਅਸਲ ਵਿਆਹ ਤੋਂ ਕੁਝ ਦਿਨ ਪਹਿਲਾਂ ਇਸ ਮੁੰਡੇ ਨਾਲ ਅਜਿਹਾ ਭਾਣਾ ਵਾਪਰਿਆ ਕਿ ਇਸ ਦੀਆਂ ਦੋਵੇਂ ਲੱਤਾਂ ਟੁੱਟ ਗਈਆਂ, ਜਿਸ ਤੋਂ ਬਾਅਦ ਇਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਪਰ ਲੱਤਾਂ ਟੁੱਟਣ ਦੇ ਬਾਵਜੂਦ ਵੀ ਇਸ ਮੁੰਡੇ ਨੇ ਆਪਣਾ ਵਿਆਹ ਉਸੇ ਦਿਨ ਕੀਤਾ ਜਿਸ ਦਿਨ ਦਾ ਮਹੂਰਤ ਨਿਕਲਿਆ ਹੋਇਆ ਸੀ। ਸੋ ਲੋਕ ਇਸ ਵੀਡੀਓ ਨੂੰ ਦੇਖ ਕੇ ਕਹਿ ਰਹੇ ਨੇ ਕਿ ਲੱਗਦਾ ਇਸ ਨੂੰ ਕਿਸੇ ਛੜੇ ਦੀ ਨਜ਼ਰ ਲੱਗ ਗਈ ਹੋਣੀ ਏ, ਅਤੇ ਕੋਈ ਕਹਿ ਰਿਹਾ ਹੈ ਕਿ ਐਨੀ ਦੱਸ ਕਾਹਦੀ ਕਾਹਲੀ ਸੀ, ਨਾ ਕੋਈ ਸ਼ਗਨ ਹੋਣਾ ਨਾ ਕੁਛ ਹੋਰ, ਮਹੂਰਤ ਤਾਂ ਫੇਰ ਵੀ ਨਿਕਲ ਆਉਂਦਾ, ਠੀਕ ਹੋ ਕੇ ਵਿਆਹ ਕਰਵਾ ਲੈਂਦਾ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਦੇ ਕੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।